28 ਤਰੀਕ ਨੂੰ ਪਿੰਡ ਜਾਗਰਣ ਚੱਲਦਾ ਸੀ। ਘਰੇ بیٹے ਦੀ ਉਹਦੇ ਵਿੱਚ ਮੌਤ ਹੋ ਗਈ ਸੀ। ਤੇ ਪਿੰਡ ਦੇ ਨਗਰ ਨੇ ਐਸ ਐਚਓ ਸਾਹਿਬ ਨੇ ਪੂਰੀ ਟੀਮ ਨੇ ਸਾਨੂੰ ਇਨਸਾਫ ਦਿਵਾਇਆ। ਤੁਹਾਨੂੰ ਦਾ ਕਰਦੇ ਆ। ਵੀ ਚਲੋ। ਤੇ ਐਂ ਸਰਪੰਚ ਸਾਹਿਬ ਕਾ ਸਰਪੰਚ ਰਾਜ ਕੁਮਾਰ ਪਿਛਲੀ 28 ਤਰੀਕ ਨੂੰ ਸਾਡੇ ਪਿੰਡ ਵਿੱਚ ਜਾਗਰਣ ਚੱਲ ਰਿਹਾ ਸੀ। ਤੇ ਉਸ ਦੌਰਾਨ ਆਪਣੇ ਕਰਨਦੀਪ ਪੁੱਤਰ ਨਿਰਮਲ ਸਿੰਘ ਉਹ ਵੀ ਸੇਵਾ ਕਰ ਰਿਹਾ ਸੀ ਤੇ ਕੋਈ ਸਾਰਥੀ ਅੰਸਰ ਆਏ ਉਹਨਾਂ ਨੇ ਉਹਦੇ ਉੱਤੇ ਦਾਤਰ ਨਾਲ ਹਮਲਾ ਕਰ ਦਿੱਤਾ ਤੇ ਲਾਜਦਾਨ ਉਹਦੀ ਮੌਤ ਹੋ ਗਈ ਅਸੀਂ ਸ਼ਾਹਕੋੜ ਪੁਲਿਸ ਪ੍ਰਸ਼ਾਸਨ ਦਾ ਤੇ ਚੌਕੀ ਇੰਚਾਰਜ ਆਪਣੇ ਬੂਟਾ RAM ਦਾ ਬਹੁਤ ਧੰਨਵਾਦ ਕਰਦੇ ਜਿਲ੍ਹਾ ਜਨਰ ਦੇ ਮੋਡਲ थाना ਸ਼ਾਹਕੋੜ ਚ ਸਭ ਨੇ ਸ਼ਾਹਕੋੜ ਦੇ ਅਧੀਨ ਹੋਂਦੇ ਪਿੰਡ ਕਾਗਣਾ ਚ 29 7 25 ਨੂੰ ਸਵੇਰੇ 5:30 ਵਜੇ ਸ਼ਗਰਾਤੇ ਦੇ ਲੰਗਰ ਦੌਰਾਨ ਇੱਕ ਲੜਾਈ ਹੋਈ ਸੀ ਜਿਸ ਵਿੱਚ ਕਰਨਦੀਪ ਉਰਫ ਨੰਦੂ ਪੁੱਤਰ ਨਿਰਮਲ ਸਿੰਘ ਵਾਸੀ ਕਾਗਣਾ ਨੂੰ ਉਸ ਦੇ ਪਿੰਡ ਦੇ ਹੀ ਚਾਰ ਸਾਥੀਆਂ ਨੇ ਆਪਣੇ ਦਸਤੀ ਦਾਤਰਾਂ ਔਰ ਕਈ ਦੇ ਦਸਤਿਆਂ ਨਾਲ ਗੰਭੀਰ ਸੱਟਾਂ ਜਿਹੜੇ ਮਾਰਦੇ ਨੇ ਇਤਰਾ ਲਾਈਆਂ ਸੀ ਇਹ ਸੂਚਨਾ ਆਕਾਸ਼ਦੀਪ ਸਿੰਘ ਇਸ ਦੇ ਜਿਹੜੇ ਨੰਦੂ ਦੇ ਭਰਾ ਨੇ ਮੋੜਾ ਥਾਣਾ ਦੇ ਮੁੱਖ ਅਫਸਰ ਇਨਸਪੈਕਟਰ ਬਲਵਿੰਦਰ ਸਿੰਘ ਨੂੰ ਲੋਰਾਂ ਨੂੰ ਦਿੱਤੀ ਜਿਨ੍ਹਾਂ ਨੇ ਇਸ ਮੁਕਾਦਮੇ ਦੀ ਸੰਗਠਨਾ ਨੂੰ ਦੇਖਦੇ ਹੋਇਆ ਤੁਰੰਤ ਮੁਕਦਮਾ ਰੈਲਵੇ ਸੈਕਸ਼ਨ ਤਹਿਤ ਜਿਹੜੀ ਅਟੈਂਪਟ ਟੂ ਮਰਡਰ ਦੇ ਸੈਕਸ਼ਨ ਤਹਿਤ ਦਰਜ ਕੀਤਾ ਜੋ ਇਸ ਮੁਕਦਮੇ ਦੀ ਸ nghiêmਤਾ ਦੇ ਮੱਦੇ ਨਜ਼ਰ ਮੰਨਜੋਗ ਐਸਐਸਪੀ ਦਿਨਦਰਿੰਦਰ ਤੇ ਹਥੀਸਤਾਰ ਹਰਿੰਦਰ ਸਿੰਘ ਵਰਕੀ ਦੀ ਵੱਲੋਂ ਸਮੇਤ ਐਸਪੀ ਸਰਵੀਤ ਰਾਏ ਜਿਨੇ ਗੈਟ ਦੀ ਲਾਈਨ ਤੇ ਮੋਡਲ ਥਾਣੇ ਦੀ ਸਰਪੋਰਟ ਦੀ ਟੀਮ ਨੇ ਆ ਦੋਨਾਂ ਢੰਗ ਤਰੀਕਿਆਂ ਨਾਲ ਇਸ ਦੇ ਪਹਿਲਾਂ ਦੋ ਦੋਸ਼ੀ ਗ੍ਰਫਤਾਰ ਕੀਤੇ ਔਰ ਉਸ ਤੋਂ ਬਾਅਦ ਇਹ ਜਿਹੜਾ ਦੋਸ਼ੀਆਂ ਨੂੰ ਜਿਹੜਾ ਜੇਲ੍ਹ ਵੀ ਭੇਜਿਆ ਗਿਆ ਔਰ ਇਹ ਜਿਹੜਾ ਵੀਡੀਓ ਤੇ ਸੀਗਾ ਜਿਹੜਾ ਕਰਨਦੀਪ ਨੰਦੂ ਇਹਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਸੀ ਇਸ ਜਿਹੜਾ ਸੱਤਾਂ ਹਸਪੀਟਲ ਨਿਰੰਦਰ ਰਾਜ ਦੇਰੇ ਨਾਲ ਸੀਗਾ ਜਿਹਦੀ ਸੱਤਾਂ ਦੀ ਤਾਬਿਆ ਤਾਰ ਨਾ ਸੰਦਿਆ ਹਸਾ ਦੇ ਹੋਇਆ ਦੋ ਤਿੰਨ ਪਹਿਲਾਂ ਇਹਦੀ ਜਿਹੜੀ ਹੈ ਮੌਤ ਹੋ ਗਈ ਤੇ ਮੁਕਾਦਮੇ ਵਿੱਚ ਜਿਹੜਾ ਜੁਰਮ 302 ਜਿਹੜਾ ਕਤਲ ਦਾ ਸੈਕਸ਼ਨ ਐਡ ਕਰਕੇ ਤੇ ਇਹਦੇ ਬਾਕੀ ਦੇ ਰਹਿੰਦੇ ਦੋ ਦੋ ਸ਼ਨੂ ਗ੍ਰਫਤਰ ਕੀਤਾ ਜੋ ਇਸ ਮਗਰਮੇ ਵਿੱਚ ਚਾਰ ਦੋਸ਼ੀ ਕੋਲ ਜਿਹੜੇ ਨਾਮਜ਼ਦ ਹੋਏ ਪੁਲਿਸ ਵੱਲੋਂ ਚਾਰਾਂ ਨੂੰ ਗ੍ਰਿਫਤਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਜਿ ਵਿੱਚ ਗੁਰਪ੍ਰੀਤ ਸਿੰਘ ਕਾਲੂ}{|\text{ਵਿਸ਼ਾਲਜੀਤ}} \text{ਔਰ ਭੋਲਾ ਅਭਿਸ਼ੇਕ ਕਾਰੂਰ ਪਬੀ ਅਤੇ ਅਮਨ ਅਨਮੋਲ ਪ੍ਰੀਤ ਸਿੰਘ ਜਿਹੜੇ ਵਾਸੀ ਕਾਂਗਣਾ ਜਿਹਦੇ ਪਿੰਡ ਦੇ ਰਹਿਣ ਵਾਲੇ ਸਾਰੇ ਇਹਨਾਂ ਨੂੰ ਗ੍ਰਿਫਤਰ ਕੀਤਾ ਔਰ ਇਹਨਾਂ ਬਿਸਵਰਤੇਗ ਦਸਤਰ ਜਿਹੜੇ ਸੀਗੇ ਔਰ ਕਈ ਦੇ ਦਸਤਾਵੇਜ਼ ਬਰਾਮਦ ਕੀਤਾ ਔਰ ਇਹਨਾਂ ਨੂੰ ਮਾਂਜੋ ਅਦਾਲਤ ਤੇ ਪੇਸ਼ ਕਰਦੇ ਮੰਨਦਾ ਸੀ ਕਿ ਤੱਕ ਇਸ ਦੇ ਮੁਕੱਦਮੇ ਦੀ ਸੁਣਵਾਈ ਨਾ ਤਕਤੀਸ਼ ਕੀਤੀ ਜਾ ਰਹੀ ਹੈ ਕਿਉਂਕਿ ਇੱਕ ਇੱਕ ਗੰਭੀਰ ਅਪਰਾਧ ਹੈ ਔਰ ਇਹਦਾ ਬਹੁਤ ਹੀ ਗਰੀਬ ਪਰਿਵਾਰ ਨਾਲ 19 ਸਾਲ ਦਾ ਬੱਚਾ ਸੀ ਜਿਹੜਾ ਕਰਨਦੀਪ ਔਰ ਫੁੰ ਨੰਦੂ ਤੇ ਇਹਦੇ ਪਰਿਵਾਰ ਨੂੰ ਸਾਡੀ ਉਹਦੇ ਨਾਲ ਪੂਰੀ ਸੰਤਤੀ ਹੈ ਔਰ ਉਹਨੂੰ ਕੋਰਟ ਦੇ ਜ਼ਰੀਏ ਪੂਰਾ ਇਨਸਾਫ ਡੋਨ ਲਿ ਜਿਹੜਾ ਜਰਿੰਦਰ ਵਿਦਿਆਥੀ ਪੁਲਿਸ ਜਿਹੜੀ ਵਤਨਵੱਦ ਹੈਗੀ ਹੈ ਔਰ ਬਾਕੀ ਵੀ ਅਪਰਾਧੀਆਂ ਨੂੰ ਜਿਹੜੇ ਇਸ ਤਰ੍ਹਾਂ ਦਾ ਅਪਰਾਧ ਕਰਨ ਵਾਲੇ ਉਹਨਾਂ ਸਖਤ ਤਾੜਨਾ ਕਿ ਪੁਲਿਸ ਇਸ ਤਰ੍ਹਾਂ ਦੇ ਪ੍ਰੋਗਰਾਮ ਜਲਦੀ ਹੀ ਜਿਹੜਿਆ ਕਰੋਨਾ ਦੇ ਜਿਹੜੀ ਸ੍ਰਾਖਾ ਮਸ਼ੇ ਬੰਦ ਕਰਨੇ ਤੋਂ ਬੰਦ ਹੈ थैंक यू